ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਪੀਏਯੂ ਕਿਸਾਨ ਮੇਲੇ ਤੇ, ਜਿੱਥੇ ਤੁਸੀਂ ਮੇਰੇ ਸਾਹਮਣੇ ਇੱਕ ਪਿੱਛੇ ਤੁਸੀਂ ਬੋਰਡ ਦੇਖਦੇ ਹੋਵੋਗੇ, ਲੈਂਡਫੋਰਸ ਹੈ। ਇੱਥੇ ਲੈਂਡਫੋਰਸ ਦੀ ਕਾਫੀ ਸਾਰੀ ਮਸ਼ੀਨਾਂ ਨੇ, ਸਾਡਾ ਓਨਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਦਸ਼ਮੇਸ਼ ਨਗਰ ਲੈਂਡਫੋਰਸ ਕਰਦੇ ਆਪਾਂ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਅਮਨਦੀਪ ਸਿੰਘ।
ਅਮਨਦੀਪ ਸਿੰਘ ਜੀ, ਆਹ ਜਿਹੜੀ ਮਸ਼ੀਨਾਂ ਵਾ, ਇਸ ਵਾਰ ਕਿਸਾਨ ਮੇਲੇ ਤੇ ਕੀ ਖਾਸ ਲੈ ਕੇ ਆਏ ਹੋ? ਕੀ ਤੁਸੀਂ ਕਿਸਾਨਾਂ ਨੂੰ ਖਾਸ ਦੇ ਰਹੇ ਹੋ? ਕਿਹੜੀ ਕਿਹੜੀਆਂ ਮਸ਼ੀਨਾਂ ਤੁਹਾਡੇ ਕੋਲ ਅਵੇਲੇਬਲ ਹੈ ਜਿਹੜੀ ਕਿਸਾਨਾਂ ਨੂੰ ਸਹੂਲੀਅਤ ਮਿਲੇ, ਲਾਹਾ ਮਿਲੇ ਕਿਸਾਨਾਂ ਨੂੰ?
ਬਿਲਕੁਲ ਜੀ। ਸਭ ਤੋਂ ਪਹਿਲਾਂ ਜੀ ਲੈਂਡਫੋਰਸ ਜੋ ਹੈ ਦਸ਼ਮੇਸ਼ ਮਕੈਨੀਕਲ ਅਮਰਗੜ੍ਹ ਸੰਨ 1965 ਤੋਂ ਕਿਸਾਨ ਭਰਾਵਾਂ ਦੀ ਸੇਵਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਮਸ਼ੀਨਾਂ ਲੈ ਕੇ ਆ ਰਿਹਾ ਤੇ ਅਸੀਂ ਅੱਜ ਇੱਥੇ ਕਿਸਾਨ ਮੇਲੇ ਦੇ ਵਿੱਚ ਆਏ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਕਰਦੇ ਹਾਂ। ਤੇ ਮਸ਼ੀਨਰੀ ਦੀ ਗੱਲ ਕਰੀਏ, ਜੋ ਅਸੀਂ ਵੈਸੇ ਤਾਂ ਸਾਡੇ ਕੋਲ ਜਿਹੜੀ ਪ੍ਰੋਡਕਟ ਰੇਂਜ ਆ, ਅਸੀਂ ਕਲਟੀਵੇਟਰ ਤੋਂ ਲੈ ਕੇ ਹਾਰਵੈਸਟਰ ਤੱਕ ਸਾਰੀ ਰੇਂਜ ਬਣਾ ਰਹੇ ਹਾਂ। ਲੇਕਿਨ ਅੱਜ ਅਸੀਂ ਅਗਰ ਮੇਲੇ ਦੀ ਗੱਲ ਕਰੀਏ, ਜੋ ਅਸੀਂ ਸਪੈਸ਼ਲ ਜੋ ਲੈ ਕੇ ਆਏ ਕਿਸਾਨਾਂ ਵਾਸਤੇ, ਰੋਟਾਵੇਟਰ ਹੈ ਜੀ। ਹਾਂ, ਇਹ 12 ਫੁੱਟਾ ਰੋਟਾਵੇਟਰ ਆ, ਠੀਕ ਹੈ। ਡਬਲ ਤਵੀ ਹੈਵੀ ਡਿਊਟੀ ਗੇਅਰ ਬਾਕਸ ਹੋ ਗਿਆ ਜੀ, ਡਬਲ ਸਪੋਰਟਾਂ ਲੱਗੀਆਂ ਹੋਈਆਂ ਨੇ, ਕਿਉਂਕਿ ਦੇਖੋ ਅੱਜ ਦੇ ਟਾਈਮ ਦੇ ਵਿੱਚ ਕੀ ਹੈ ਕਿ ਵੱਡੇ ਟਰੈਕਟਰ ਮਾਰਕੀਟ 'ਚ ਆ ਰਹੇ ਨੇ 75 ਹਾਰਸ ਪਾਵਰ, 80 ਹਾਰਸ ਪਾਵਰ ਦੇ, ਤਾਂ ਉਹਨਾਂ ਲਈ ਅਸੀਂ ਸੂਟੇਬਲ ਪ੍ਰੋਡਕਟ ਲੈ ਕੇ ਆਏ ਹਾਂ। ਸੈਕੰਡ,
ਤੇ ਸਰ, ਇੱਕ ਮਿੰਟ, ਇਹ ਜਿਹੜਾ ਰੋਟਾਵੇਟਰ ਆ, ਇਹ ਹਰ ਇੱਕ ਟਰੈਕਟਰ ਦੇ ਅੱਗੇ ਨਹੀਂ ਲੱਗ ਸਕਦਾ?
ਹਰ ਇੱਕ ਤੇ ਲੱਗੇਗਾ ਜੀ, ਟਰੈਕਟਰ ਦੇ ਹਾਰਸ ਪਾਵਰ ਦੇ ਹਿਸਾਬ ਨਾਲ ਸਾਈਜ਼ ਛੋਟਾ ਵੱਡਾ ਹੋਏਗਾ ਜੀ।
ਸ਼ੌਕ ਵੱਡਾ ਹੋਏਗਾ, ਠੀਕ ਹੈ, ਠੀਕ ਹੈ।
ਹਾਂ, ਜਿਹਦਾ ਮਤਲਬ 4 ਫੁੱਟ ਤੋਂ ਲੈ ਕੇ 12 ਫੁੱਟ ਤੱਕ ਦੇ ਰੋਟਾਵੇਟਰ ਚੱਲਦੇ ਨੇ, ਛੋਟੇ ਤੋਂ ਛੋਟੇ ਟਰੈਕਟਰ ਤੇ ਵੱਡੇ ਤੋਂ ਵੱਡੇ ਟਰੈਕਟਰ ਦੇ ਵੀ।
ਤੇ ਸਰ, ਇਹਦੇ ਬਲੇਡ ਦੀ ਗੱਲ ਕਰ ਲਈਏ, ਇਹਦੇ ਜਿਹੜਾ ਬਲੇਡ ਨੇ ਇਹ ਕਿੰਨੇ ਨੇ?
ਇਹਦੇ ਵਿੱਚ 90 ਬਲੇਡ ਨੇ ਜੀ 12 ਫੁੱਟ ਦੇ ਵਿੱਚ। ਬਾਕੀ ਪਾਰਟਸ ਦੀ ਬਲੇਡ ਦੀ ਗੱਲ ਕਰੀਏ, ਸਾਰਾ ਅਸੀਂ ਖੁਦ ਬਣਾਉਂਦੇ ਹਾਂ। ਤੁਸੀਂ ਸਾਹਮਣੇ ਡਿਸਪਲੇ ਦੇ ਉੱਪਰ ਦੇਖ ਸਕਦੇ ਹੋ, ਅਸੀਂ ਜਿੰਨੇ ਵੀ ਪਾਰਟ ਉਹਦੇ ਲਗਾਏ ਹੋਏ ਨੇ, ਇਹ ਸਾਰੇ ਸਾਡੇ ਆਪਣੇ ਪ੍ਰੋਡਕਟ ਦੇ ਪਾਰਟ ਨੇ ਤੇ ਸਾਰੇ ਪਾਰਟ ਅਸੀਂ ਖੁਦ ਬਣਾਉਂਦੇ ਹਾਂ ਇਨ ਹਾਊਸ।
ਮਤਲਬ ਕਿ ਇਹਦਾ ਮੇਨ ਸਰ ਇਹ ਹੁੰਦਾ ਕਿ ਅਗਰ ਕੋਈ ਕਿਸਾਨ ਲੈਂਦਾ ਵਾ, ਜ਼ਿਮੀਂਦਾਰ ਭਰਾ ਮਸ਼ੀਨ ਲੈਂਦਾ ਵਾ, ਉਹਨੂੰ ਪ੍ਰੋਡਕਟ ਦੀ ਲੋੜ ਪੈਂਦੀ ਹੈ।
ਹਾਂਜੀ ਹਾਂਜੀ
ਪ੍ਰੋਡਕਟ ਮਾਰਕੀਟ ਅਵੇਲੇਬਲ ਨੇ?
ਹਾਂਜੀ ਹਾਂਜੀ, ਪਾਰਟ ਦੀ ਗੱਲ ਕਰ ਰਹੇ ਹੋ?
ਠੀਕ ਹੈ ਜੀ। ਪਾਰਟ ਦੀ, ਹਾਂਜੀ, ਬਿਲਕੁਲ ਬਿਲਕੁਲ, ਪਾਰਟ।
ਹਾਂ, ਦੇਖੋ, ਕਿਉਂਕਿ ਅਸੀਂ ਖੁਦ ਸਪੇਅਰ ਪਾਰਟ ਬਣਾਉਂਦੇ ਹਾਂ, ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਸਾਡੇ ਕੋਲ ਜੋ ਮਸ਼ੀਨ ਅੱਜ ਤੋਂ 15 ਸਾਲ 20 ਸਾਲ ਪਹਿਲਾਂ ਬਣ ਰਹੀ ਸੀ, ਉਹਦਾ ਸਪੇਅਰ ਪਾਰਟ ਸਾਡੇ ਕੋਲ ਅੱਜ ਵੀ ਅਵੇਲੇਬਲ ਆ।
ਹਾਂਜੀ ਹਾਂਜੀ,
ਸਾਡੇ ਤੋਂ ਕਿਸਾਨ ਭਰਾ ਜਦੋਂ ਮਰਜ਼ੀ ਆ ਕੇ ਸਪੇਅਰ ਪਾਰਟ ਲੈ ਸਕਦਾ।
ਠੀਕ ਹੈ ਜੀ, ਠੀਕ ਹੈ। ਦੂਸਰੀ ਮਸ਼ੀਨ ਸਰ ਆ ਕਿਹੜੀ ਆ?
ਇਹ ਹੈਗਾ ਜੀ ਆਪਣਾ ਸਕੇਅਰ ਬੇਲਰ। ਅੱਛਾ ਜੀ। ਠੀਕ ਹੈ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਪਰਾਲੀ ਦੀ ਸਮੱਸਿਆ ਇੱਕ ਗੰਭੀਰ ਸਮੱਸਿਆ, ਜਿਹਨੂੰ ਮਤਲਬ ਅੱਗ ਲਗਾਉਂਦੇ ਨੇ ਕਿਸਾਨ ਭਰਾ, ਠੀਕ ਹੈ ਨਾ, ਉਹਦਾ ਹੀ ਅੱਗੇ ਸੋਲੂਸ਼ਨ ਆ ਕਿ ਉਹਦੀਆਂ ਗੱਠਾਂ ਬਣਾਈਆਂ ਜਾ ਸਕਣ।
ਹਾਂਜੀ, ਠੀਕ ਹੈ ਜੀ।
ਤਾਂ ਅਸੀਂ ਸਕੇਅਰ ਬੇਲਰ ਇਸ ਵਾਰ ਅਸੀਂ ਲਾਂਚ ਕੀਤਾ ਇੱਥੇ ਮੇਲੇ ਤੇ। ਇਹ ਸਾਰਾ ਅਸੀਂ ਅੰਦਰ ਬਣਾ ਰਹੇ ਹਾਂ ਕੰਪਨੀ 'ਚ, ਠੀਕ ਹੈ ਜੀ।
ਹਾਂ, ਇਹਦੇ ਵਿੱਚ ਸਰ ਪਰਾਲੀ ਦੀ ਗੱਲ ਕੀਤੀ ਹੈ, ਕਿੰਨੀ ਕੁ ਪਰਾਲੀ ਹੈ ਸਰ ਜੀ?
ਤੇ
1 ਏਕੜ ਦੀ ਗੱਲ ਕਰ ਲਈਏ ਆਪਾਂ, ਜ਼ਿਆਦਾ ਵੱਡੇ 1 ਏਕੜ ਦੀ ਗੱਲ ਕਰ ਲਈਏ, 1 ਏਕੜ ਨੂੰ ਕਿੰਨਾ ਕੁ ਸਮਾਂ ਲਾਉਂਦੀ ਹੈ ਸਰ ਜੀ?
ਹਾਂਜੀ, ਅੱਧਾ ਘੰਟਾ ਜੀ।
ਸਿਰਫ ਅੱਧਾ ਘੰਟਾ। ਤੇ ਪਰਾਲੀ ਦੀ ਗੱਠਾਂ ਬਣਾ ਕੇ ਵੀ ਰੱਖਦੀ ਹੈ ਨਾਲ?
ਹਾਂ, ਪਿੱਛੇ ਗੱਟਾਂ ਬਣ ਕੇ ਨਿਕਲੀ ਜਾਂਦੀਆਂ ਨੇ, ਚੌਰਸ ਗੱਟ ਬਣਦੀ ਆ, ਛੋਟੀ ਗੱਟ ਬਣਦੀ ਆ, 18 ਤੋਂ 25 ਕਿਲੋ ਵਾਲੀ ਛੋਟੀ ਗੱਟ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅਗਰ ਆਪਾਂ ਇਹਦੀ ਇੰਜਨ ਦੀ ਗੱਲ ਕਰੀਏ, ਇੰਜਨ ਕਿਹੜਾ ਸਰ ਜੀ?
ਨਹੀਂ, ਇੰਜਨ ਨਹੀਂ, ਟਰੈਕਟਰ ਨਾਲ ਚੱਲੇਗਾ ਇਹ, ਟਰੈਕਟਰ ਨਾਲ ਚੱਲੇਗਾ।
ਅੱਛਾ, ਟਰੈਕਟਰ ਨਾਲ ਚੱਲੇਗਾ, ਠੀਕ ਹੈ। ਇਹਦੇ ਵਿੱਚ ਇੰਜਨ ਨਹੀਂ ਹੁੰਦਾ ਕੋਈ?
ਨਹੀਂ, ਸਾਰੇ ਜਿੰਨੇ ਵੀ ਸਾਡੇ ਇੰਪਲੀਮੈਂਟ ਨੇ, ਕੰਬਾਈਨ ਛੱਡ ਕੇ, ਕੰਬਾਈਨ 'ਚ ਇੰਜਨ ਹੁੰਦਾ ਜੀ, ਬਾਕੀ ਸਾਰੇ ਟਰੈਕਟਰ ਨਾਲ ਚੱਲੇਗਾ, ਟਰੈਕਟਰ ਨਾਲ ਚੱਲੇਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਾਕੀ ਸਾਰੇ ਟਰੈਕਟਰ ਨਾਲ ਚੱਲੇ। ਤੇ ਇਹਦੀ ਕੋਈ ਹੋਰ ਖਾਸ ਗੱਲ ਤੇ ਜਿਹੜੀ ਕਿਸਾਨਾਂ ਨੂੰ ਜਿਹੜਾ ਲਾਹਾ ਮਿਲੇ?
ਨਹੀਂ, ਦੇਖੋ, ਜਿੰਨਾ ਵੀ ਇਹਦੇ ਵਿੱਚ ਮਟੀਰੀਅਲ ਲੱਗਿਆ ਹੋਇਆ ਸਾਡਾ, ਅਸੀਂ ਇਨ ਹਾਊਸ ਬਣਾਉਂਦੇ ਹਾਂ, ਵਧੀਆ ਕੁਆਲਿਟੀ ਦਾ ਮਟੀਰੀਅਲ ਲੱਗਿਆ ਹੋਇਆ।
ਹਾਂਜੀ,
ਕੁਛ ਇੱਦਾਂ ਦੇ ਪਾਰਟ ਨੇ ਜਿਹੜੇ ਅਸੀਂ ਇੰਪੋਰਟ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ, ਠੀਕ ਹੈ।
ਤੇ ਸਰ, ਮੈਂ ਦੇਖਿਆ ਜਿਸ ਤਰ੍ਹਾਂ ਕਿ ਬਰਸਾਤੀ ਮੌਸਮਾਂ ਦੇ ਵਿੱਚ ਕਈ ਮਸ਼ੀਨਾਂ ਨੂੰ ਜਿਹੜਾ ਜੰਗ ਲੱਗ ਜਾਂਦਾ, ਇਹਦੇ ਵਿੱਚ ਮਸ਼ੀਨਾਂ ਨੂੰ ਕੋਈ ਜੰਗ ਲੱਗੀ?
ਹਾਂ, ਦੇਖੋ, ਅਸੀਂ ਜਿੰਨਾ ਵੀ ਮਸ਼ੀਨਾਂ ਨੂੰ ਪੇਂਟ ਕਰਦੇ ਹਾਂ, ਸਾਡਾ ਸਾਰਾ ਟੋਟਲ 100% ਪਾਊਡਰ ਕੋਟਿੰਗ ਹੁੰਦਾ।
ਹਾਂਜੀ,
ਅਸੀਂ ਕੋਈ ਸਪਰੇਅ ਪੇਂਟ ਨਹੀਂ ਕਰਦੇ।
ਠੀਕ ਹੈ ਜੀ,
ਪਾਊਡਰ ਕੋਟਿੰਗ ਕੀ ਆ ਵੀ ਪਾਊਡਰ ਕੋਟਿੰਗ ਦੇ ਵਿੱਚ ਵੀ ਕੀ ਆ ਵੀ ਕੱਲਾ ਕੱਲਾ ਪਾਰਟ ਪਹਿਲਾਂ ਪਾਊਡਰ ਕੋਟ ਹੋਣਾ, ਉਸ ਤੋਂ ਬਾਅਦ ਫਿੱਟ ਹੋਣਾ।
ਫਿਰ ਹੋਣਾ।
ਇਹ ਨਹੀਂ ਹੈਗਾ ਕਿ ਮਸ਼ੀਨ ਫਿੱਟ ਕਰਤੀ, ਫਿਰ ਆਪਾਂ ਨੇ ਉਹਤੇ ਪੇਂਟ ਮਾਰਤਾ।
ਠੀਕ ਹੈ ਜੀ।
ਹਾਂ,
ਤੇ ਸਰ, ਇਹਦੀ ਕੋਈ ਗਰੰਟੀ ਵਾਰੰਟੀ ਕਿਸ ਤਰ੍ਹਾਂ ਦਾ?
ਗਾਰੰਟੀ ਇੱਕ ਸੀਜ਼ਨ ਦੀ ਗਾਰੰਟੀ ਹੁੰਦੀ ਆ।
ਇਸ ਸੀਜ਼ਨ ਦੀ ਗਰੰਟੀ ਆ।
ਹਾਂ,
ਤੇ ਇਹਦਾ ਕੋਈ ਸਰਵਿਸ ਦਾ ਕਿੰਨਾ ਖਰਚ ਆਉਂਦਾ ਸਰ?
ਨਹੀਂ, ਦੇਖੋ, ਸਰਵਿਸ ਦਾ ਇਦਾਂ ਨਹੀਂ ਹੁੰਦਾ ਸਰ। ਦੇਖੋ, ਕੁਝ ਪਾਰਟ ਇਦਾਂ ਦੇ ਹੁੰਦੇ ਨੇ ਜਿਹੜੇ ਮੇਨਟੇਨੈਂਸ ਚ ਆਉਂਦੇ ਨੇ ਜਾਂ ਵੀਅਰ ਐਂਡ ਟੀਅਰ ਚ ਆਉਂਦੇ ਨੇ, ਜਿਹੜੇ ਘਸਣੇ ਨੇ, ਜਿੱਦਾਂ ਬਲੇਡ ਵਗੈਰਾ ਹੋ ਗਏ, ਇਹਦੇ ਫਿੰਗਰਾਂ ਟਾਈਨਾਂ ਵਗੈਰਾ ਹੋ ਗਈਆਂ।
ਠੀਕ ਹੈ ਜੀ,
ਅਦਰਵਾਈਜ਼ ਕੋਈ ਇਸ਼ੂ ਨਹੀਂ ਹੁੰਦਾ।
ਠੀਕ ਹੈ ਸਰ। ਹੋਰ ਕੋਈ ਮਸ਼ੀਨ ਬਾਰੇ? ਉਸ ਤੋਂ ਬਾਅਦ ਗੱਲ ਕਰਾਂਗੇ ਮਲਚਰ। ਇਹਨੂੰ ਕਹਿੰਦੇ ਮਲਚਰ ਸਰ। ਇਹ ਸਰ ਕਿਸ ਕੰਮ ਹੈ?
ਇਹ ਵੀ ਦੇਖੋ, ਜੋ ਪਰਾਲੀ ਦਾ ਇਸ਼ੂ ਹੈਗਾ ਕਿ ਕੰਬਾਈਨ ਨਾਲ ਆਪਾਂ ਝੋਨੇ ਨੂੰ ਕੱਟਿਆ, ਜੋ ਉਹਦਾ ਬਚਿਆ ਹੋਇਆ ਰੈਸੀਡਿਊ ਆ, ਉਹਨੂੰ ਇਹ ਮਲਚ ਕਰ ਦਿੰਦਾ। ਮਲਚ ਕਰਕੇ ਖੇਤ ਦੇ ਉੱਪਰ ਵਿਛਾ ਦੇਗਾ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਕੰਡਾਂ ਨੂੰ ਹਲ ਵਗੈਰਾ ਮਾਰ
ਇਹ ਸਰ ਇੱਕ ਇੱਕ ਕਰਕੇ ਬੱਚੇ ਆਪਾਂ ਗੱਲ ਕਰੀਏ
ਇਹ ਵੀ ਹੈਗੀ ਜੀ 4550 ਮਸ਼ੀਨ।
40-50। ਠੀਕ ਹੈ ਜੀ। ਇਹਦੀ ਕੋਈ ਹੋਰ ਖਾਸ ਗੱਲ ਸਰ ਜੀ ਕੋਈ ਮਸ਼ੀਨ?
ਆ ਦੇਖੋ, ਇਹਦੇ ਵਿੱਚ ਗੱਲ ਕਰੀਏ ਤਾਂ ਜਿੱਦਾਂ ਜਿਹੜੇ ਇਹਦੇ ਵਿੱਚ ਵਾਈਡ ਆਈ ਬਲੇਡ ਹੁੰਦੇ ਨੇ, ਠੀਕ ਹੈ, ਬਲੇਡ ਅਸੀਂ ਜਿੱਦਾਂ ਦੂਜੀਆਂ ਕੰਪਨੀਆਂ ਸਾਡੇ ਜਿਹੜੇ ਮਲਚਰ ਦੇ ਵਿੱਚ ਬਲੇਡ ਜ਼ਿਆਦਾ ਨੇ।
ਹਾਂਜੀ।
ਨੰਬਰ 2, ਸਾਡਾ ਸਾਈਜ਼ ਪੂਰਾ, ਜਿੱਦਾਂ 8 ਫੁੱਟ ਦੀ ਗੱਲ ਕਰੀਏ ਤਾਂ ਪੂਰਾ 8 ਫੁੱਟ ਚੱਲੇਗਾ, ਅੰਡਰ ਸਾਈਜ਼ ਨਹੀਂ ਹੈਗਾ। ਠੀਕ ਹੈ, 7 ਆ ਪੂਰਾ 7 ਚੱਲੇਗਾ, 9 ਆ 9 ਚੱਲੇਗਾ।
ਤੇ ਸਰ, ਇਹਦਾ ਬਲੇਡ ਵਗੈਰਾ ਚੇਂਜ ਵਗੈਰਾ ਹੁੰਦੀ ਹੈ?
ਹਾਂਜੀ ਹਾਂ, ਉਹ ਲਾਈਫ ਹੁੰਦੀ ਹੈ। ਦੇਖੋ, ਬਲੇਡ ਦੀ ਗੱਲ ਤਾਂ 5-6 ਘੰਟੇ ਲਾਈਫ ਹੁੰਦੀ ਹੈ।
4-5 ਮਿੰਟ।
ਹਾਂ, ਉਸ ਤੋਂ ਬਾਅਦ ਆ ਗਿਆ ਜੀ ਸੁਪਰ ਸੀਡਰ।
ਠੀਕ ਹੈ ਜੀ, ਠੀਕ ਹੈ ਸਰ।
ਠੀਕ ਹੈ, ਸੁਪਰ ਸੀਡਰ ਦਾ ਕੀ ਕੰਮ ਹੁੰਦਾ ਜੀ? ਜਿੱਦਾਂ ਜਿਹੜੀ ਪਰਾਲੀ ਬਚੀ ਹੋਈ ਆ, ਕੱਚੇ ਬਚੇ ਹੋਏ ਨੇ, ਉਹਦੇ ਵਿੱਚ ਡਾਇਰੈਕਟ ਇਹ ਅਗਲੀ ਫਸਲ ਦੀ ਬਿਜਾਈ ਕਰ ਦਿੰਦਾ।
ਹਾਂਜੀ, ਠੀਕ ਹੈ ਜੀ।
ਮਤਲਬ ਕੋਈ ਅੱਗ ਨਹੀਂ ਲਾਣੀ। ਈਵਨ ਇਹਦੇ ਅੱਗੇ ਰੋਟਾਵੇਟਰ ਹੁੰਦਾ ਜੀ, ਪਿੱਛੇ ਡਿਸਕਾਂ ਲੱਗੀਆਂ ਨੇ, ਮਤਲਬ ਇੱਕੋ ਹੀ ਪਰ ਖੜੀ ਪਰਾਲੀ ਦੇ ਵਿੱਚ ਇਹਨੇ ਬਿਜਾਈ ਕਰ ਦੇਣੀ ਆ, ਕੱਟ ਦੇਣੀ।
ਤੇ ਸਰ, ਆਪਾਂ ਗੱਲ ਕਰੀਏ ਇਹਦੇ ਪ੍ਰਾਈਸ ਦੀ, ਪ੍ਰਾਈਸ ਕਿੰਨਾ ਕੁ ਸਰ ਇਹਦਾ?
ਤਾਂ ਸੁਪਰ ਸੀਡਰ ਦੀ ਗੱਲ ਕਰਦੇ ਆ, ਪ੍ਰਾਈਸ ਦੇ ਵੀ ਗੱਲ ਕਰਦੇ ਆ। ਦੇਖੋ, ਹੁਣ ਪਿਛਲੇ ਅੱਜ ਤੋਂ 15-20 ਦਿਨ ਪਹਿਲਾਂ ਸੈਂਟਰ ਗਵਰਨਮੈਂਟ ਨੇ ਜੋ ਜੀਐਸਟੀ ਘਟਾਇਆ ਕਿਸਾਨਾਂ ਨੇ, ਉਹਦਾ ਬਹੁਤ ਕਿਸਾਨਾਂ ਨੂੰ ਲਾਹੇ 7%।
ਜੀਐਸਟੀ ਘਟੀ, ਹਾਂਜੀ, ਬਿਲਕੁਲ ਬਿਲਕੁਲ। 7% ਲਾਹਾ ਦਾ ਉਹਦਾ।
ਹਾਂ, ਦੇਖੋ, ਪਹਿਲਾਂ ਸੀਗਾ ਜਿੱਦਾਂ ਇਹਦਾ ਪ੍ਰਾਈਸ 8 ਫੁੱਟ ਦੀ ਮਸ਼ੀਨ ਆ, ਉਹਦਾ 270 ਪ੍ਰਾਈਸ ਸੀਗਾ, ਠੀਕ ਹੈ, ਹੁਣ 7% ਘਟ ਕੇ 252 ਰਹਿ ਗਿਆ ਜੀ।
252
ਤਾਂ ਉਸ ਚੀਜ਼ ਦਾ ਵੀ ਇੱਥੇ ਮੇਲੇ ਦੇ ਵਿੱਚ ਕਿਸਾਨਾਂ 'ਚ ਕਾਫੀ ਉਤਸ਼ਾਹ ਸੀਗਾ ਕਿ ਰੇਟ ਘਟਿਆ, ਠੀਕ ਹੈ ਨਾ, ਕਿ ਚਲੋ ਸਰਕਾਰ ਨੇ ਫਾਇਦਾ ਦਿੱਤਾ ਤਾਂ ਕਿਸਾਨ ਉਹਦਾ ਫਾਇਦਾ ਚੁੱਕ ਰਹੇ।
ਸਾਲ ਸੀਗਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ
ਤੇ ਸਰ, ਗੱਲ ਕਰੀਏ, ਮੈਂ ਕਿਸਾਨ ਮੇਲੇ ਦੇ ਹੋਰ ਵੀ ਸੁਪਰ ਸੀਡਰ ਦੇਖੇ, ਤੁਹਾਡੇ ਸੁਪਰ ਸੀਡਰ ਦੇ ਵਿੱਚ ਕੀ ਖਾਸੀਅਤ ਹੈ?
ਹਾਂ, ਦੇਖੋ, ਅਗਰ ਗੱਲ ਕਰੀਏ, ਇੱਕ ਤਾਂ ਸਾਈਜ਼ ਦੀ ਗੱਲ ਕਰਦੇ ਆ, ਜਿੱਦਾਂ ਹੁਣ 8 ਫੁੱਟ ਦੀ ਗੱਲ ਕਰਦੇ ਆ ਤਾਂ ਸਾਡਾ 8.5 ਫੁੱਟ ਆ ਜੀ ਵਰਕਿੰਗ ਉਹਦੀ।
ਹਾਂਜੀ, ਓਕੇ,
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀਆਂ ਤੁਸੀਂ ਡਿਸਕਾਂ ਦੀ ਗੱਲ ਕਰਦੇ ਹੋ, ਆਹ ਡਿਸਕਾਂ ਦੇਖ ਰਹੇ ਹੋ, ਠੀਕ ਹੈ ਨਾ, ਇਹ ਸਿਰਫ ਅਸੀਂ ਲੈਂਡ ਫੋਰਸ ਦੀ ਕੰਪਨੀ ਆ ਜਿਹੜੀਆਂ ਇੱਦਾਂ ਦੀਆਂ ਡਿਸਕਾਂ ਲਗਾਉਂਦੀਆਂ, ਕੱਟ ਵਾਲੇ ਨੌਚ ਕਹਿੰਦੇ ਨੇ ਇਹਨੂੰ, ਕੱਟ ਹੁੰਦਾ ਇਹਨਾਂ 'ਚ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਸਰ।
ਅਦਰਵਾਈਜ਼ ਸਾਰੇ ਪਲੇਨ ਲਗਾਉਂਦੇ ਨੇ। ਇਹਦਾ ਫਾਇਦਾ ਕੀ ਹੈ ਜੀ? ਇਹਦੇ ਨਾਲ ਕੀ ਹੈ ਕਿ ਜਿਹੜਾ ਜਰਮੀਨੇਸ਼ਨ, ਜਿਹੜਾ ਸੀਡ ਦੀ ਬਿਜਾਈ ਹੋਣੀ ਆ, ਉਹ ਪ੍ਰੋਪਰ ਡੈਪਥ ਤੇ ਜਾਏਗੀ ਤੇ ਨੰਬਰ 2 ਦੇ ਉੱਤੇ ਕੋਈ ਸਲਿੱਪ ਨਹੀਂ ਮਾਰੇਗੀ ਇਹ ਮਿੱਟੀ ਦੇ ਵਿੱਚ, ਠੀਕ ਹੈ, ਤਾਂ ਕਿ ਪ੍ਰੋਪਰ ਸੀਡਿੰਗ ਹੁੰਦੀ ਹੈ ਤੇ ਪ੍ਰੋਪਰ ਫਿਰ ਜਰਮੀਨੇਸ਼ਨ ਹੁੰਦੀ ਹੈ।
ਇਹ ਵੀ ਸਰ ਜੀ ਹਰ ਇੱਕ ਟਰੈਕਟਰ ਨਾਲ ਜੁੜ ਜਾਂਦਾ ਵਾ?
ਹਾਂਜੀ ਹਾਂ, ਉਹ ਦੇਖੋ ਟਰੈਕਟਰ ਦੇ ਨਾਲ ਹੀ ਚੱਲਣੇ ਨੇ। ਟਰੈਕਟਰ ਦੇ ਨਾਲ ਕੀ ਹੈ, ਹਾਰਸ ਪਾਵਰ ਹਿਸਾਬ ਨਾਲ ਜਿਵੇਂ 8 ਫੁੱਟ ਦੀ ਮਸ਼ੀਨ ਆ, ਇਹਨੂੰ 55 ਹਾਰਸ ਪਾਵਰ ਚਾਹੀਦੀ ਆ, ਠੀਕ ਹੈ। ਇਹ ਤੋਂ ਵੱਡੀ ਮਸ਼ੀਨ 9 ਫੁੱਟ ਆ ਜਾਂਦੀ ਆ, ਉਹਨੂੰ 65 ਹਾਰਸ ਪਾਵਰ ਚਾਹੀਦੀ ਆ। 10 ਫੁੱਟ ਆ ਗਈ, ਉਹਨੂੰ 75 ਹਾਰਸ ਪਾਵਰ ਚਾਹੀਦੀ ਆ।
ਮੈਂ ਜਿਸ ਹਿਸਾਬ ਨਾਲ ਮਸ਼ੀਨ ਆ, ਉਸ ਹਿਸਾਬ ਨਾਲ ਉਹ ਪਾਵਰ।
ਹਾਂ, ਜਿਸ ਹਿਸਾਬ ਨਾਲ ਕਿਸਾਨ
ਸਰ, ਹੁਣ ਤੁਹਾਡੇ ਕੋਲ ਕਿਸਾਨ ਮੇਲੇ ਤੇ ਕੀ ਆਫਰ ਕੀਤੀ ਜਾ ਰਹੀ ਹੈ?
ਆਫਰ ਦੇਖੋ ਇਦਾਂ ਹੁੰਦਾ ਸਰ ਵੀ ਇੱਕ ਤਾਂ ਦੇਖੋ ਜੀਐਸਟੀ ਦਾ ਫਾਇਦਾ ਹੋਇਆ ਕਿਸਾਨਾਂ ਨੂੰ, ਠੀਕ ਹੈ ਨਾ। ਉਸ ਤੋਂ ਪਹਿਲਾਂ ਇਹ ਹੁੰਦਾ ਕਿ ਜੋ ਅਸੀਂ ਆਪਣੇ ਵੱਲੋਂ ਬੈਸਟ ਕਿਸਾਨ ਨੂੰ ਡਿਸਕਾਊਂਟ ਦੇ ਸਕਦੇ ਹਾਂ, ਉਹ ਅਸੀਂ ਇੱਥੋਂ ਕਿਸਾਨ ਭਰਾਵਾਂ ਨੂੰ।
ਬਿਲਕੁਲ, ਯਾਨੀ ਤੁਸੀਂ ਮਾਨਤਾਨ ਕਰ ਰਹੇ ਹੋ ਕਿਸਾਨ ਵਗੈਰਾ।
ਹਾਂਜੀ।
ਤੇ ਹੋਰ ਤੁਹਾਡੇ ਕੋਲ ਕੀ ਸਰ ਇਸ ਵਾਰ ਸਪੈਸ਼ਲ ਮਸ਼ੀਨਾਂ?
ਇਸ ਤੋਂ ਬਿਨਾਂ ਜਿੱਦਾਂ ਇਹ ਨਮੈਟਿਕ ਪਲਾਂਟਰ ਆ ਗਏ ਜੀ, ਇਹ ਇਹਦੀ ਮਸ਼ੀਨ ਆ, ਇਹ ਮੱਕੀ ਦੀ, ਕਣਕ ਦੀ ਬਿਜਾਈ ਲਈ ਕੰਮ ਆਉਂਦੀ ਆ ਬੈੱਡ ਬਣਾ ਕੇ। ਇਹਦੇ ਵਿੱਚ ਕੀ ਹੈ ਜੀ, ਜਿੱਦਾਂ ਪਹਿਲਾਂ ਹੁੰਦਾ ਸੀਗਾ ਕਿ ਨਾਰਮਲ ਪਲਾਂਟਰ ਹੁੰਦੇ ਸੀਗੇ ਬਿਜਾਈ ਵਾਸਤੇ, ਇਹਨੂੰ ਵੈਕਿਊਮ ਪਲਾਂਟਰ ਕਹਿੰਦੇ ਨੇ, ਪ੍ਰਸੀਜਨ ਪਲਾਂਟਰ। ਇਸ 'ਚ ਐਕੂਰੇਸੀ ਬਹੁਤ ਜ਼ਿਆਦਾ ਹੁੰਦੀ ਆ।
ਠੀਕ ਹੈ ਜੀ।
ਮਤਲਬ ਕਿ ਐਕੂਰੇਸੀ ਤੁਸੀਂ ਇਹ ਸਮਝੋ ਵੀ ਅਗਰ ਜਿੰਨਾ ਆਪਾਂ ਨੇ ਰੱਖਣਾ, ਅਗਰ ਆਪਾਂ ਨੇ ਮੱਕੀ ਦਾ ਦਾਣਾ ਇੱਕ ਇੱਕ ਦਾਣੇ ਤੋਂ ਦੂਜੇ ਦਾਣੇ ਦੇ ਵਿੱਚ 7 ਇੰਚ ਦਾ ਫਰਕ ਰੱਖਣਾ, ਤਾਂ ਇਹ ਪ੍ਰੋਪਰ 7-7 ਇੰਚ ਤੇ ਪਾਊਗਾ।
ਅੱਛਾ ਜੀ।
ਉਹਦੀ 3 ਇੰਚ ਡੂੰਘਾਈ ਰੱਖਣੀ ਆ, ਤਾਂ 3 ਇੰਚ ਤੇ ਹੀ ਪਾਊਗਾ ਪੂਰੇ ਖੇਤ ਦੇ ਵਿੱਚ।
ਠੀਕ ਹੈ। ਇਹ ਹੈਗੀ ਮੈਨੂਅਲ ਹੀ ਆ, ਪਰ ਫਿਰ ਵੀ
ਨਹੀਂ, ਇਹਦੇ ਵਿੱਚ ਦੇਖੋ ਪੰਪ ਵਗੈਰਾ ਲੱਗੇ ਹੁੰਦੇ ਨੇ, ਵੈਕਿਊਮ ਨਾਲ ਕੰਮ ਕਰਦੀ ਹੈ, ਪ੍ਰੈਸ਼ਰ ਬਣਾ ਕੇ।
ਵੈਕਿਊਮ ਨਾਲ ਕੰਮ ਕਰਦੀ।
ਹਾਂ,
ਠੀਕ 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 ਠੀਕ। ਤੇ ਸਰ, ਆਪਾਂ ਇਹਦੀ ਗੱਲ ਕਰੀਏ ਕਪੈਸਿਟੀ ਦੀ, ਕਪੈਸਿਟੀ ਕਿੰਨੀ ਕੁ ਹੈ ਜੀ?
ਦੇਖੋ ਤਕਰੀਬਨ ਇੱਕ ਘੰਟੇ 'ਚ 2 ਤੋਂ 2.5 ਏਕੜ ਇਹਦੇ ਨਾਲ ਅਸੀਂ 3 ਏਕੜ ਤੱਕ
ਇੱਕ ਘੰਟੇ ਦੇ ਵਿੱਚ ਯਾਨੀ 2-2.5 ਏਕੜ ਇਹ ਕਰ ਦਿੰਦੀ ਹੈ ਕੰਮ।
ਕਰ ਜਾਂਦੀ ਆ।
ਠੀਕ ਹੈ ਜੀ। ਤੇ ਸਰ ਜੀ, ਹੋਰ ਇਹਦੀ ਕੋਈ ਖਾਸ ਕੀ ਹੈਗਾ ਇਹਦੇ ਵਿੱਚ? ਕਿਉਂਕਿ
ਦੇਖੋ, ਇਹਦੇ ਵਿੱਚ ਜਿੰਨਾ ਵੀ ਅਸੀਂ ਮੈਕੈਨਿਜ਼ਮ ਲਾਇਆ ਹੋਇਆ, ਤੁਹਾਨੂੰ ਪਹਿਲਾਂ ਦੱਸਿਆ ਕਿ ਸੀਡ ਟੂ ਸੀਡ ਡਿਸਟੈਂਸ ਜਿੰਨਾ ਆਪਾਂ ਚਾਹੁੰਦੇ ਆ, ਠੀਕ ਹੈ, ਉਨਾ ਐਕੂਰੇਟ ਰਹੇਗਾ।
ਹਾਂਜੀ। ਹੂੰ ਹੂੰ
ਉਹਦੇ ਨਾਲ ਕੀ ਆ, ਜਿਹੜੀ ਮਤਲਬ ਆਊਟਪੁੱਟ ਆਉਂਦੀ ਆ ਫਸਲ ਦੀ, ਉਹ ਵਧੀਆ ਆਉਂਦੀ ਆ, ਠੀਕ ਹੈ।
ਹੂੰ
ਕੋਈ ਮਿਸਿੰਗ ਨਹੀਂ ਹੁੰਦੀ, ਐ ਨਹੀਂ ਹੈਗਾ ਕੋਈ ਸੀਡ ਮਿਸ ਕਰ ਗਿਆ, ਕੋਈ ਡਬਲਿੰਗ ਨਹੀਂ ਵੀ ਕਿਤੇ ਜਗ੍ਹਾ ਦੋ ਗਿਰ ਗਿਆ। ਇਹੀ ਸਮੱਸਿਆਵਾਂ ਕਿਸਾਨਾਂ ਨੂੰ ਆਉਂਦੀਆਂ ਸੀ ਕਈ ਮਸ਼ੀਨਾਂ ਦੇ ਵਿੱਚ ਵੀ ਇੱਕ ਜਗ੍ਹਾ ਤੇ ਦੋ ਬੀਜ ਗਿਰ ਗਏ ਜੀ, ਜਾਂ ਕਿਤੇ ਗਿਰਿਆ ਹੀ ਨਹੀਂ, ਛੱਡ ਗਈ ਜਗ੍ਹਾ।
ਠੀਕ ਹੈ ਜੀ। ਠੀਕ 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 ਠੀਕ
ਤਾਂ ਉਹ ਸਾਰਾ ਸਿਸਟਮ ਅਸੀਂ ਜਿਹੜਾ ਲਗਾਇਆ ਹੋਇਆ ਇਸ 'ਤੇ, ਉਹਦਾ ਕੋਈ ਉਸ ਕੰਪਲੇਂਟ ਨਹੀਂ।
ਠੀਕ ਹੈ ਸਰ। ਤੇ ਜਾਂਦੇ ਜਾਂਦੇ ਮੈਸੇਜ ਕੀ ਦੇਣਾ ਚਾਹੂੰਗਾ ਕਿਸਾਨਾਂ ਨੂੰ?
ਦੇਖੋ, ਮੈਸੇਜ ਤਾਂ ਇਹੀ ਆ ਕਿ ਜੋ ਅੱਜ ਦੀ ਟਾਈਮ ਆ, ਜੋ ਮੈਕਨਾਈਜੇਸ਼ਨ ਦਾ ਟਾਈਮ ਆ, ਠੀਕ ਹੈ, ਮਸ਼ੀਨਰੀ ਅਵੇਲੇਬਲ ਆ, ਸਰਕਾਰ ਵੀ ਉਸ 'ਤੇ ਸਹਾਇਤਾ ਦੇ ਰਹੀ ਆ, ਤਾਂ ਕਿਸਾਨਾਂ ਨੂੰ ਇਹੀ ਬੇਨਤੀ ਹੈ ਕਿ ਜਿੰਨਾ ਜ਼ਿਆਦਾ ਆਪਾਂ ਮੈਕਨਾਈਜੇਸ਼ਨ ਵੱਲ ਜਾਵਾਂਗੇ ਵਧੀਆ ਉਸ ਤਰੀਕੇ ਨਾਲ ਤੇ ਆਪਣੀ ਜਿਹੜੀ ਫਸਲ ਦੀ ਆਊਟਪੁੱਟ ਆ, ਯੀਲਡ ਆ, ਉਹਨੂੰ ਵਧਾਈਏ ਆਪਾਂ।
Thank you.